ਇੱਕ ਚਰਚਾ ਹੋਰ ਵੀ ਆ ਰਹੀ ਹੈ, ਕੇਜਰੀਵਾਲ ਸਾਹਿਬ ਕਹਿੰਦੇ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਆਦੀ ਨੇ ਉਹਨਾਂ ਸਾਰਿਆਂ ਦੀ ਅਸੀਂ ਮਰਦਮਸ਼ੁਮਾਰੀ ਕਰਨੀ ਹੈ, ਜਨਗਣਨਾ ਕਰਨੀ ਹੈ, ਉਹਨਾਂ ਨੂੰ ਲੱਭਣਾ ਵੀ ਕਿੰਨੇ ਕੁ ਨੇ। ਤੇ ਫਿਰ ਉਹ ਤੋਂ ਬਾਅਦ ਵੈਸੇ ਤੇ ਉਹ ਕਰੇ ਵੀ ਇਲਾਜ ਕਰਨਾ ਹੈ, ਉਹਨੂੰ ਚੰਗੇ ਤੌਰ 'ਤੇ ਉਹਨੂੰ ਚੰਗਾ ਸਥਾਪਿਤ ਕਰਨਾ ਹੈ, ਪਰ ਮੈਨੂੰ ਸਮਝ ਨਹੀਂ ਆਈ ਵੀ ਅਚਾਨਕ ਇਸ ਤਰ੍ਹਾਂ ਕਿਉਂ ਵੀ ਸਾਰੇ ਹੁਣ ਅਮਲੀ ਉਮਲੀ ਸਾਰੇ ਇਕੱਠੇ ਕਰਨੇ ਆ, ਕੀ ਕਰਨਾ ਹੈ, ਕੀ ਮਤਲਬ ਉਦੇਸ਼ ਕੀ ਹੈ ਸਰਕਾਰ ਦਾ?
ਨਹੀਂ ਦੇਖੋ, ਇਹ ਜਿਹੜਾ ਮਾਮਲਾ ਹੈ ਨਾ, ਇਹ Arvind Kejriwal ਹੋਰਾਂ ਨੇ ਚੁੱਕਿਆ ਕੱਲ੍ਹ।
ਜੀ।
ਜੋ ਚੁੱਕਿਆ ਹੈ ਮੁੱਦਾ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਤਾਂ ਉਹਨਾਂ ਨੇ ਕਿਹਾ ਕਿ ਅਸੀਂ 1 ਅਪ੍ਰੈਲ ਤੋਂ ਇੱਕ ਪੂਰੀ ਜੰਗ ਛੇੜ ਦਿਆਂਗੇ। ਵੀ ਆਹ ਤੋਂ ਤੁਸੀਂ ਜੋ ਦੇਖਿਆ ਤੇ ਟ੍ਰੇਲਰ ਹੈ, ਟ੍ਰੇਲਰ ਟੀਜ਼ਰ ਹੈ, ਹਾਲੇ ਤਾਂ ਟੀਜ਼ਰ ਹੈ, ਪਿਕਚਰ ਤਾਂ ਬਾਕੀ ਹੈ।
ਹੂੰ। ਟ੍ਰੇਲਰ ਜੀ। ਹੂੰ। ਬਾਕੀ ਹੈ।
ਤਾਂ ਉਹ ਕਹਿੰਦੇ ਕਿ ਹਾਲੇ ਤਾਂ ਟ੍ਰੇਲਰ ਹੈ ਬਈ, ਪਿਕਚਰ ਤੋਂ ਅਭੀ ਬਾਕੀ ਹੈ ਮੇਰੇ ਦੋਸਤ।
ਹੂੰ।
ਹੁਣ ਉਹਦੇ ਵਿੱਚ ਅੱਗੇ ਜਾ ਕੇ ਉਹ ਕਹਿੰਦੇ ਨੇ ਕਿ ਅਸੀਂ ਇੱਕ ਸੈਂਸਸ ਕਰਾਵਾਂਗੇ, ਯਾਨੀ ਕੌਣ ਅਮਲੀ ਹੈ ਕੌਣ ਨਹੀਂ, ਜਾਂ ਕੌਣ ਪੀੜਤ ਹੈ ਨਹੀਂ, ਉਹਦੀ ਗਿਣਤੀ ਕਰਾਵਾਂਗੇ ਸਾਹਿਬ, ਠੀਕ ਹੈ ਨਾ।
ਜੀ। ਜੀ। ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਬਈ ਇੰਨੇ ਆਪਣੇ 55 ਲੱਖ ਹਾਊਸ ਹੋਲਡ ਨੇ ਕਿ ਏਡੀ ਵੱਡੀ ਮਰਦਮਸ਼ੁਮਾਰੀ ਕਰ ਲਓਗੇ ਤੁਸੀਂ?
ਜੀ।
ਇਹਦੇ ਵਾਸਤੇ ਤੇ ਤੁਹਾਨੂੰ ਕਈ ਕਈ ਸੈਂਕੜੇ ਕਰੋੜ ਦਾ ਹੋ ਸਕਦਾ ਬਜਟ ਰੱਖਣਾ ਪਵੇ।
ਹੂੰ। ਬਜਟ ਚਾਹੀਦਾ ਹੈ, ਮੈਨ ਪਾਵਰ ਚਾਹੀਦੀ ਹੈ।
ਬਜਟ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਰਕਮ ਰੱਖਣੀ ਪਊਗੀ ਨਾ, ਕਿਉਂਕਿ ਮਰਦਮਸ਼ੁਮਾਰੀ ਦਾ ਇੱਕ ਪ੍ਰੋਸੈਸ ਹੈ ਨਾ।
ਜੀ। ਜੀ।
ਚਲੋ ਕਈ ਸੈਂਕੜੇ ਕਰੋੜ ਵੱਡੀ ਮਰਦਮਸ਼ੁਮਾਰੀ ਵਾਸਤੇ ਨਹੀਂ, ਕਈ ਕਰੋੜ ਤਾਂ ਕਹਿ ਸਕਦੇ ਹਾਂ ਨਾ, ਕਈ ਜਾਂ ਲੱਖ ਜਾਂ ਕਈ ਕਰੋੜ ਤੁਹਾਨੂੰ ਰੱਖਣੇ ਪੈਣਗੇ।
ਬਿਲਕੁਲ। ਹੂੰ।
ਉਹ ਤਾਂ ਪਹਿਲਾਂ ਬਜਟ ਰੱਖੋ, ਫਿਰ ਉਸ ਤੋਂ ਬਾਅਦ ਅੱਛਾ ਕਿਹੜਾ ਇੱਥੇ ਤੇ 5 ਸਾਲ ਤੇ ਅਗਲਾ ਦੇ ਮਾਂ ਪਿਓ ਨੂੰ ਨਹੀਂ ਦੱਸਦਾ ਕਿ ਮੈਂ ਬਈ ਟੰਗਿਆ ਗਿਆ, ਪੱਕਾ ਹੋ ਗਿਆ, ਠੀਕ ਹੈ।
ਜੀ। ਹੂੰ।
ਉਹ ਤਾਂ ਕਿਤੇ ਵਾਸ਼ਰੂਮ ਵੂਸ਼ਰੂਮ ਚੋਂ ਡਿੱਗਿਆ ਥਿਆ ਜਾਵੇ, ਜਦੋਂ ਉਹਦਾ ਹੱਥ ਹੁੱਥ ਕਾਲੇ ਪੰਨੀ ਪੁੰਨੀ ਨਾਲ ਹੋਣ, ਉਦੋਂ ਪਤਾ ਲੱਗਦਾ।
ਪਤਾ ਲੱਗਦਾ ਹੈ, ਸ਼ਕਲ ਦੱਸ ਦਿੰਦੀ ਹੈ ਫਿਰ ਹੌਲੀ ਹੌਲੀ ਸਮੇਂ ਨਾਲ।
ਦੱਸਦੇ ਹੀ ਨਹੀਂ, ਉਹ ਫੜੇ ਵੀ ਜਾਣ ਤਾਂ ਵੀ ਨਹੀਂ ਦੱਸਦੇ ਸਾਹਿਬ, ਉੱਤੋਂ ਫੜੇ ਜਾਂਦੇ ਤਦ ਵੀ ਨਹੀਂ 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 ਨਹੀਂ।
ਹੂੰ।
ਬੰਦਾ ਖਾਣ ਪੀਣ ਵਾਲਾ ਜੇ ਮੰਨ ਗਿਆ ਤੇ ਫਿਰ ਗੱਲ ਹੀ ਗਈ ਸਾਹਿਬ।
ਸੱਚ ਹੈ। ਹੂੰ, ਨਹੀਂ ਸੱਚ ਹੈ ਜੀ।
ਹੁਣ ਤੇ ਘੋਟਾ ਲਾ ਦਿਓ ਭਾਵੇਂ, ਤਾਂ ਉਹ ਨਹੀਂ ਮੰਨਦਾ। ਫਿਰ ਤੁਸੀਂ ਜਾ ਕੇ ਘਰ ਘਰ ਕੀ ਮਤਲਬ, ਅੱਛਾ ਜੇ ਘਰਦਿਆਂ ਨੂੰ ਪਤਾ ਵੀ ਲੱਗ ਜਾਵੇ, ਘਰ ਦੇ ਰਿਸ਼ਤੇਦਾਰ ਨੂੰ ਨਹੀਂ ਦੱਸਦੇ, ਪਿੰਡ ਨੂੰ ਨਹੀਂ ਦੱਸਦੇ, ਉਹ ਤੁਹਾਨੂੰ ਦੱਸ ਦੇਣਗੇ।
ਸੱਚੀ ਗੱਲ। ਜੀ।
ਚਲੋ ਕੁਝ ਦੱਸ ਵੀ ਦੇਣਗੇ ਤੇ ਪਰ ਜਿਹੜੇ ਨਹੀਂ ਦੱਸਣਗੇ ਉਹਨਾਂ ਦਾ ਕੀ ਕਰੋਗੇ?
ਹੂੰ।
ਕੀ ਉਹਨਾਂ ਦੇ ਸਾਰਿਆਂ ਦੇ ਡੋਪ ਟੈਸਟ ਕਰੋਗੇ ਜਾ ਕੇ? ਟੱਬਰ ਨੂੰ ਸਾਰੇ ਨੂੰ ਕਹੋਗੇ ਦਬਾ ਦਬ ਹੁਣ ਖੁਰੇ 'ਚ ਜਾ ਕੇ ਮੂਤ ਕੇ ਲਿਆਓ?
ਜੀ।
ਉਹ ਡੋਪ ਟੈਸਟ ਕਿਵੇਂ ਕਰਾਓਗੇ ਤੁਸੀਂ?
ਹੂੰ। ਬਿਲਕੁਲ।
ਕੋਈ ਕਾਨੂੰਨੀ ਪ੍ਰਬੰਧ ਹੈ ਕਿ ਜਾਂ ਕਰਨਾ ਪਊ?
ਜੀ।
ਫਿਰ ਸਭ ਤੋਂ ਵੱਡੀ ਗੱਲ ਇਹ ਆ ਕਿ ਡਾਟਾ ਤੁਸੀਂ ਜਿਹੜਾ ਕਲੈਕਟ ਕਰੋਗੇ ਉਹਦਾ ਬਾਅਦ ਚ ਕਰੋਗੇ ਕੀ?
ਹੂੰ।
ਹਾਲਾਂਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕੇਜਰੀਵਾਲ ਸਾਹਿਬ ਦੇ ਨਾਲ ਕਿ ਡਾਟਾ ਤਾਂ ਚਾਹੀਦਾ ਹੋਏਗਾ ਇਹਨਾਂ ਨੂੰ, ਐਕੂਰੇਟ ਡਾਟਾ ਤੇ ਚਾਹੀਦਾ ਸਾਹਿਬ, ਕਿ ਠੀਕ ਹੈ ਕਿ ਬਾਈ ਕਿਹੜਾ ਬੰਦਾ ਕਿਹੜਾ ਨਸ਼ਾ ਕਰਦਾ ਹੈ, ਕਿਹੜਾ ਕਿਹੜਾ ਕਰਦਾ ਹੈ, ਕਿਹੜੀ ਏਜ ਹੈ ਉਹਦੀ, ਏਜ ਗਰੁੱਪ ਕਿਹੜਾ ਜ਼ਿਆਦਾ ਕਿਹੜਾ ਨਸ਼ਾ ਕਰਦਾ ਹੈ, ਮਤਲਬ ਕਿ ਉਹ ਡਾਟਾ ਤਾਂ ਐਕੂਰੇਟ ਚਾਹੀਦਾ ਤੁਹਾਡੇ ਕੋਲ, ਪਰ ਉਸ ਨੂੰ ਕਿਵੇਂ ਕਲੈਕਟ ਕਰੋਗੇ ਤੁਸੀਂ ਸਰ?
ਜੀ। ਹੂੰ। ਹੂੰ। ਜੀ ਜੀ। ਹੂੰ।
ਇਹ ਤਾਂ ਇੱਕ ਨਵਾਂ ਸ਼ਸ਼ੋਪੰਜ ਪੈਦਾ ਹੋ ਗਿਆ ਜੀ ਕਿ ਤੁਸੀਂ ਕੀ ਸਾਰੇ ਜਿਹੜੇ 3 ਕਰੋੜ 3.25 ਕਰੋੜ ਲੋਕ ਆ, ਸਾਰਿਆਂ ਦਾ ਪਹਿਲਾਂ ਡੋਪ ਟੈਸਟ ਕਰੋਗੇ, ਬੱਚਿਆਂ ਨੂੰ ਛੱਡ ਕੇ ਚਲੋ, ਤਾਂ ਹੀ ਪਤਾ ਲੱਗੇਗਾ।
ਬਿਲਕੁਲ। ਹੂੰ। ਤੇ ਡੋਪ ਟੈਸਟ ਵਾਲੇ ਪਾਸੇ ਨਵਾਂ ਹੀ ਕੁਛ ਖੁੱਲ੍ਹ ਜਾਣਾ ਮਤਲਬ।
ਕਿਉਂਕਿ ਆਪਣੇ ਠੀਕ ਹੈ ਕੁਝ ਬੰਦੇ ਆਉਣਗੇ ਸਾਹਮਣੇ ਜਾਂ ਉਹਨਾਂ ਦੇ ਘਰ ਦੇ ਕਹਿ ਦੇਣਗੇ ਕਿ ਸਾਡਾ ਤੇ ਪੀਂਦਾ ਖਾਂਦਾ, ਜਾਂ ਉਹ ਆਪ ਕਹੇਗਾ ਮੈਂ ਪੀਂਦਾ ਖਾਂਦਾ, ਪਰ ਬਹੁਤ ਸਾਰੇ ਲੋਕ ਆ ਜਿਹੜੇ ਪਰਦਾ ਰੱਖਣਗੇ।
ਜੀ। ਹੂੰ। ਜੀ।
ਫਿਰ ਉਸ ਡਾਟੇ ਦਾ ਤੁਸੀਂ ਮਤਲਬ ਕਿ ਨਿੱਜੀ ਡਾਟੇ ਦਾ ਇਸਤੇਮਾਲ ਜਿਹੜਾ ਕਰੋਗੇ, ਇੱਕ ਤਾਂ ਉਹ ਹੈ ਕਿ ਨਿੱਜਤਾ ਦਾ ਖਿਆਲ ਰੱਖਣਾ ਪਏਗਾ ਤੇ ਦੂਜਾ ਇਹ ਕਿ ਉਹਦਾ ਕਰਨਾ ਕੀ ਹੈਗਾ, ਵੀ ਨੀਤੀ ਕੀ ਬਣੇਗੀ।
ਹੂੰ। ਹੂੰ। ਜੀ। ਆਹੋ, ਤੁਸੀਂ ਡਾਟਾ ਕਲੈਕਟ ਵੀ ਕਰ ਲੈਂਦੇ ਹੋ, ਫਿਰ ਕੀ ਕਰੋਗੇ?
ਤਾਂ ਉਹ ਤਾਂ ਮੇਰੇ ਖਿਆਲ ਦੇ ਨਾਲ 3 ਸਾਲ ਪਹਿਲਾਂ ਹੀ ਤੁਹਾਡੀ ਨੀਤੀ ਤਿਆਰ ਹੋਣੀ ਚਾਹੀਦੀ ਸੀਗੀ ਕਿ ਅਸੀਂ ਇਹ ਸਾਰਾ ਕੁਝ ਕਰਕੇ, ਕਿਉਂਕਿ ਇਹ ਤਾਂ ਮੁੱਢਲਾ ਫੇਜ਼ ਹੈ ਨਾ ਕਿ ਡਾਟਾ ਤੁਹਾਡੇ ਕੋਲ ਮਤਲਬ ਕਿ ਠੋਸ ਹੋਵੇ, ਉਸ ਤੋਂ ਬਾਅਦ ਤੁਸੀਂ ਆਪਣਾ ਨੀਤੀਗਤ ਜੋ ਵੀ ਫੈਸਲਾ ਜਾਂ ਪੈਂਤੜਾ ਅਖਤਿਆਰ ਕਰਨਾ, ਉਸ ਤੋਂ ਬਾਅਦ ਤੁਸੀਂ ਅੱਗੇ ਵਧੋ।
ਜੀ ਜੀ। ਹੂੰ। ਜੀ।
ਇਹ ਤੇ ਬਹੁਤ ਪਹਿਲਾਂ ਕਦਮ ਚੁੱਕ ਲੈਣੇ ਚਾਹੀਦੇ ਸੀ, ਪਰ ਫਿਰ ਵੀ ਮੈਂ ਵਿਰੋਧ ਨਹੀਂ ਕਰਾਂਗਾ ਕੇਜਰੀਵਾਲ ਸਾਹਿਬ ਦਾ। ਪਰ ਵੱਡੇ ਸਵਾਲ ਇਹ ਹੈ ਕਿ ਕੀ ਹਰੇਕ ਬੰਦਾ ਆਪਣੇ ਆਪ ਸਾਹਮਣੇ ਆ ਕੇ, ਇੱਥੇ ਤੇ ਸਾਡੀਆਂ ਜਨਾਨੀਆਂ ਵੀ ਬਹੁਤ ਹੁਣ ਕਰਨ ਲੱਗ ਪਈਆਂ ਕਿ ਔਰਤਾਂ ਆ ਕੇ ਕਹਿਣਗੀਆਂ ਭਰੇ ਟੱਬਰ 'ਚ ਮੈਂ ਖਾਂਦੀ ਪੀਂਦੀ ਆ।
ਹੂੰ। ਸੰਭਾਲੋਗੇ ਕਿਵੇਂ? ਜੀ। ਹੂੰ। ਹਾਂ, ਇੱਥੇ ਵੈਸੇ ਹੀ ਕਲੇਸ਼ ਪੈਣ ਜਾਣਾ।
ਬਾਈ ਹੈ ਇਹ ਸੱਚ ਆ, ਤੇ ਬਹੁਤ ਸਾਰੀਆਂ ਬੀਬੀਆਂ ਹੁਣ ਤਾਂ ਜਨਤਕ ਤੌਰ ਤੇ ਨੇ।
ਹੂੰ। ਜੀ ਜੀ।
ਬਾਕੀ ਕਿਸੇ ਦੀ ਮਤਲਬ ਕਿ ਮੈਂ ਉਹ ਨਹੀਂ ਕਿਸੇ ਦੇ ਘਰ ਦੀ, ਨਹੀਂ ਨਹੀਂ ਨਹੀਂ, ਇਹ ਕਿਸੇ ਦੇ ਘਰ ਦੀ ਵੀ ਕਹਾਣੀ ਹੋ ਸਕਦੀ ਹੈ ਜੀ, ਪੀੜਤ ਤਾਂ ਪੀੜਤ ਹੀ ਹੈ ਨਾ।
ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿ ਰਹੇ, ਪਰ ਕਈ ਵਾਰੀ ਤੇ। ਹੂੰ। ਜੀ।
ਤਾਂ ਮਤਲਬ ਕਿ ਕਿਵੇਂ ਤੁਸੀਂ ਇਹ ਸਾਰਾ ਉੱਥੇ ਜਾ ਕੇ ਕਵਾ ਲੋਗੇ, ਸਮਝ ਤੋਂ ਪਰੇ ਹੈ ਜੀ।
ਹੂੰ। ਜੀ ਜੀ। ਮਿੰਟੂ ਜੀ, ਬਠਿੰਡੇ ਵਾਲਾ ਬਾਈ ਜੀ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਕਹਿੰਦੇ ਤਿੰਨ ਵਾਰੀ ਕਹਿੰਦੇ ਦਿੱਲੀ ਦੇ ਮੁੱਖ ਮੰਤਰੀ ਬਣ ਗਏ ਨੇ, ਉੱਥੇ ਕਹਿੰਦੇ ਪੁੱਛੋ ਉਹਨਾਂ ਨੂੰ ਵੀ ਨਸ਼ਾ ਮੁਕਤ ਹੋ ਗਿਆ ਪੂਰਾ ਕਿ ਨਹੀਂ। ਤੇ ਗੁਰਦੀਪ ਜੀ ਕਹਿ ਰਹੇ ਨੇ ਕਿ ਭਾਈ ਆਉਣ ਵਾਲੇ 2 ਸਾਲਾਂ ਦੇ ਵਿੱਚ ਲਾਲਾ ਜੀ ਨੇ ਕਹਿੰਦੇ ਸਰਗਰਮੀ ਪੂਰੀ ਕਰਨੀ ਹੈ। ਖੈਰ ਇਹ ਸਰਗਰਮੀਆਂ ਤੇ ਆਪਾਂ ਵੇਖਾਂਗੇ ਹੀ ਹੁਣ ਵੋਟਾਂ ਜਿਵੇਂ ਜਿਵੇਂ ਨੇੜੇ ਆਉਣਗੀਆਂ।
ਬਾਠ ਸਾਹਿਬ ਕਹਿੰਦੇ ਕਿ ਕੀ ਪਤਾ ਭੁੱਖੀ ਦੇ ਕਾਰਡ ਦਾ ਲਾਲਚ ਦੇ ਦੇਣ ਵੀ ਤੁਹਾਡਾ ਬਣਾ ਦੇਵਾਂਗੇ। ਉਹਦੇ 'ਚ ਵੀ ਜਿਹੜੇ ਚਿੱਟੇ ਚੁੱਟੇ ਵਾਲੇ ਆ ਨਾ, ਉਹ ਕਹਿੰਦੇ ਭੁੱਖੀ ਕਿਹੜੀ ਚੀਜ਼ ਆ, ਜਿਹੜੇ ਰੱਥ ਤੇ ਅਸੀਂ ਸਵਾਰ ਆ, ਵੀ ਭੁੱਖੀ ਤੋਂ ਮਤਲਬ ਕਿ ਮਜ਼ਾ ਹੀ ਨਹੀਂ ਦਿੰਦੀ।
ਹੂੰ। ਹੂੰ। ਜੀ। ਹੂੰ।
ਇਹ ਤੇ ਇਹ ਕਹਿ ਦੇਣ ਵੀ ਜਾਂ ਗੋਲੀ ਲਿਆਂਦੀ ਇਹ ਫੀਮ ਵਾਲੀ ਵੱਟ ਕੇ, ਫੀਮ ਵਾਲਾ ਜ਼ਰੂਰ ਪੰਜਾਬੀਆਂ ਦਾ ਕੀੜਾ ਜਾਗ ਪੈਂਦਾ, ਭਾਵੇਂ ਨਹੀਂ ਵੀ ਖਾਂਦਾ ਅਗਲਾ ਕਾਗਜ਼ 'ਚ ਵਲੇਟ ਕੇ ਰੱਖ ਲੈਂਦਾ।
ਸਹੀ ਗੱਲ ਹੈ। ਢਿੱਲੋਂ ਸਾਹਿਬ ਪਿੰਦਰ ਜੀ ਕਹਿ ਰਹੇ ਨੇ, ਕਹਿੰਦੇ ਕਿ ਪਹਿਲਾਂ ਤਾਂ MLA ਤੋਂ ਸ਼ੁਰੂ ਕਰਨਾ ਚਾਹੀਦਾ ਕਹਿੰਦੇ ਇਹਨਾਂ ਨੂੰ। ਖੈਰ ਭਾਈ ਇੱਦਾਂ ਦੇ ਬਹੁਤ ਰਾਜ਼ ਖੁੱਲ੍ਹ ਸਕਦੇ ਆ ਜੇ ਕੋਈ ਇੱਦਾਂ ਦੀ ਕਾਰਵਾਈ ਕਰਨਗੇ ਤਾਂ। ਬਾਕੀ ਖੈਰ ਕੋਈ ਹੋ ਸਕਦਾ ਉਹਨਾਂ ਨੇ ਕੋਈ ਭਾਈ ਰੋਡ ਮੈਪ ਬਣਾਇਆ ਵੀ ਹੋਵੇ ਜੇ ਉਹਨਾਂ ਨੇ।